ਅਸੀਂ ਉਸ ਪਰਮਾਤਮਾ ਦੇ ਅੱਗੇ ਹੱਥ ਜੋੜ ਕੇ ਬੇਨਤੀ ਕਰਨੀ ਆ, ਅਰਦਾਸ ਕਰਨੀ ਆ ਕਿ ਵਾਹਿਗੁਰੂ ਜੀ, ਮੈਨੂੰ ਆਪ ਜੀ 'ਤੇ ਭਰੋਸਾ ਹੈ, ਮੇਰੇ ਭਰੋਸੇ ਨੂੰ ਟੁੱਟਣ ਨਾ ਦੇਣਾ, ਮੇਰੀਆਂ ਸਾਰੀਆਂ ਹੀ ਇੱਛਾ ਪੂਰਨ ਕਰਨੀਆਂ। ਅਸੀਂ ਆਪਣੇ ਆਪ ਨੂੰ ਡੋਲਣ ਨਾ ਦਈਏ, ਆਪਣੇ ਭਰੋਸੇ ਨੂੰ ਟੁੱਟਣ ਨਾ ਦਈਏ, ਚਾਹੇ ਵਿੱਚ ਕਿੰਨੀਆਂ ਵੀ ਸਾਡੇ ਔਕੜਾਂ ਆਉਣ, ਉਸ ਭਰੋਸੇ ਨੂੰ ਬਣਾਈ ਰੱਖੀਏ। ਸਵੇਰੇ ਉੱਠ ਕੇ ਆਪ ਜੀ ਨੇ ਰੋਜ਼ ਨਿਤਨੇਮ ਕਰਨਾ ਹੈ। ਨਿਤਨੇਮ ਕਰਨ ਤੋਂ ਬਾਅਦ ਹੀ ਪਰਮਾਤਮਾ ਦੇ ਅੱਗੇ ਜਿਹੜਾ ਅਸੀਂ ਪਾਠ ਦੱਸਾਂਗੇ, ਉਹ ਪਾਠ ਕਰਨਾ ਹੈਗਾ ਆ। ਉਹ ਪਾਠ ਆਪ ਜੀ ਨੂੰ ਜ਼ਰੂਰ ਆਪ ਜੀ ਦੀਆਂ ਸਾਰੀਆਂ ਇੱਛਾਵਾਂ ਪੂਰੀਆਂ ਕਰਨਗੇ। ਮੇਰਾ ਵਾਹਿਗੁਰੂ ਕਿਸੇ ਨੂੰ ਵੀ ਖਾਲੀ ਨਹੀਂ ਮੋੜੇਗਾ, ਸਭ ਦੀਆਂ ਝੋਲੀਆਂ ਭਰੇਗਾ। ਇੱਕ ਆਪਣੇ ਵਿਸ਼ਵਾਸ ਜ਼ਰੂਰ ਰੱਖਣਾ ਆ। ਜਦ ਅਸੀਂ ਵਿਸ਼ਵਾਸ ਰੱਖਾਂਗੇ, ਡੋਲਾਂਗੇ ਨਹੀਂ, ਉਸ ਪਰਮਾਤਮਾ ਦੇ ਅੱਗੇ ਹੱਥ ਜੋੜ ਕੇ ਬੇਨਤੀ ਕਰਾਂਗੇ ਤੇ ਉਸ ਵਾਹਿਗੁਰੂ ਜੀ ਨੇ ਸਾਡੀ ਜ਼ਰੂਰ ਅਰਦਾਸ ਬੇਨਤੀ ਸੁਣਨੀ ਆ ਤੇ ਸਾਡੀਆਂ ਸਾਰੀਆਂ ਹੀ ਇੱਛਾਵਾਂ ਪੂਰੀਆਂ ਹੋ ਜਾਣਗੀਆਂ। ਪਾਠ ਦੇ ਨਾਲ ਨਾਲ ਨਿਤਨੇਮ ਜ਼ਰੂਰ ਕਰੀਏ। ਉਸ ਵਾਹਿਗੁਰੂ ਦੇ ਚਰਨਾਂ 'ਚ ਸਵੇਰੇ ਉੱਠ ਕੇ ਅੰਮ੍ਰਿਤ ਵੇਲੇ ਪਾਠ ਕਰੀਏ, ਚਰਨਾਂ ਨਾਲ ਜੁੜੀਏ। ਜੇ ਆਪ ਜੀ ਇਹ ਪਾਠ ਕਰੋਗੇ ਤੇ ਆਪ ਜੀ ਦੀਆਂ ਸਾਰੀਆਂ ਇੱਛਾਵਾਂ ਪੂਰੀਆਂ ਹੋ ਜਾਣਗੀਆਂ। ਦੇਖੋ, ਹਰ ਕੋਈ ਅੱਜ ਕੱਲ੍ਹ ਚਾਹੁੰਦਾ ਹੈਗਾ ਆ ਕਿ ਉਹਦੇ ਕੋਲ ਵੱਡੀ ਗੱਡੀ ਹੋਵੇ, ਇੱਕ ਸੋਹਣਾ ਬੰਗਲਾ ਹੋਵੇ, ਚੰਗੀ ਨੌਕਰੀ ਹੋਵੇ, ਚੰਗੇ ਬੱਚੇ ਸਕੂਲਾਂ 'ਚ ਜਾਣ। ਇਹ ਸਭ ਨੂੰ ਹੀ ਇੱਛਾ ਮਨ 'ਚ ਹੁੰਦੀ ਹੈ। ਮੇਰਾ ਦਾਤਾ, ਮੇਰਾ ਵਾਹਿਗੁਰੂ ਸਾਰਿਆਂ ਨੂੰ ਹੀ ਇਹਨਾਂ ਚੀਜ਼ਾਂ ਨਾਲ ਨਵਾਜ਼ੇ, ਸਭ ਦੇ ਘਰ ਸੁਖੀ ਔਲਾਦ ਹੋਵੇ, ਸਭ ਦੇ ਘਰ ਗਰੀਬੀ ਨਾ ਹੋਵੇ। ਸਾਰੇ ਹੀ ਪਰਮਾਤਮਾ ਦਾ ਸ਼ੁਕਰ ਕਰਨ ਕਿ ਉਹਨਾਂ ਨੇ ਉਹਨਾਂ ਨੂੰ ਸਾਰੀਆਂ ਹੀ ਦਾਤਾਂ ਨਾਲ ਨਵਾਜ਼ਿਆ ਹੋਇਆ ਆ। ਪਰ ਜਿਹਨਾਂ ਕੋਲ ਨਹੀਂ ਹੈਗੀਆਂ, ਉਹ ਵੀ ਇਹ ਇੱਛਾ ਰੱਖਦੇ ਹੈਗੇ ਆ, ਤੇ ਉਹਨਾਂ ਦੀ ਇਹ ਇੱਛਾ ਜ਼ਰੂਰ ਪੂਰੀ ਹੋ ਸਕਦੀ ਆ ਅਗਰ ਇਹ ਪਾਠ ਕਰਨ। ਇਹ ਪਾਠ ਛੋਟਾ ਜਿਹਾ ਆ, ਪਰ ਇਹਦਾ ਮਹੱਤਵ ਜਿਹੜਾ ਇਹ ਬਹੁਤ ਵੱਡਾ ਹੈਗਾ ਆ। ਇਸ ਬਾਣੀ 'ਚ ਬਹੁਤ ਹੀ ਜ਼ਿਆਦਾ ਬਾਬਾ ਜੀ ਕਿਰਪਾ ਕਰਨਗੇ, ਆਪ ਜੀ ਦੀਆਂ ਸਾਰੀਆਂ ਹੀ ਇੱਛਾਵਾਂ ਪੂਰੀਆਂ ਹੋ ਜਾਣਗੀਆਂ। ਦੇਖੋ, ਇਹ ਦਾਤਾਂ ਤਾਂ ਆਪਾਂ ਸਾਰੀਆਂ ਹੀ ਮੰਗਦੇ ਹੈਗੇ ਆ, ਪਰ ਇਹ ਦੇਖੀਏ ਕਿ ਸਾਡੇ ਕੋਲ ਨਾਮ ਕਿੰਨਾ ਹੈਗਾ ਆ, ਸਾਡੇ ਕੋਲ ਨਾਮ ਦੀ ਕਮਾਈ ਕਿੰਨੀ ਹੈਗੀ ਆ, ਅਸੀਂ ਉਸ ਵਾਹਿਗੁਰੂ ਜੀ ਨੂੰ ਕਿੰਨਾ ਯਾਦ ਕਰਦੇ ਹਾਂ, ਕਿੰਨੀ ਉਹਨਾਂ ਦੀ ਬਾਣੀ ਪੜ੍ਹਦੇ ਹਾਂ। ਜਿਸ ਤਰ੍ਹਾਂ ਅਸੀਂ ਆਪਣੀ ਮਾਇਆ ਦਾ ਦਸਵੰਧ ਕੱਢਦੇ ਹੈਗੇ ਹਾਂ, ਉਸ ਤਰ੍ਹਾਂ ਹੀ ਸਾਨੂੰ ਇਹ 24 ਘੰਟਿਆਂ ਵਿੱਚੋਂ 2.5 ਘੰਟੇ ਜ਼ਰੂਰ ਬਾਬਾ ਜੀ ਦੇ ਚਰਨਾਂ ਨਾਲ ਜੁੜਨਾ ਚਾਹੀਦਾ ਆ, ਜ਼ਰੂਰ ਉਹਨਾਂ ਦੀ ਬਾਣੀ ਪੜ੍ਹਨੀ ਚਾਹੀਦੀ ਆ। ਜੇ ਫਿਰ ਵੀ ਅਸੀਂ 2.5 ਘੰਟੇ ਨਹੀਂ ਕੱਢ ਸਕਦੇ, 2 ਘੰਟੇ, 1.5 ਘੰਟਾ, ਘੰਟਾ, 15 ਮਿੰਟ, ਜਿੰਨਾ ਵੀ ਸਾਡੇ ਕੋਲ ਟਾਈਮ ਹੋਵੇ, ਅਸੀਂ ਗੁਰੂ ਦੇ ਚਰਨਾਂ ਨਾਲ ਜ਼ਰੂਰ ਜੁੜੀਏ। ਜੇ ਅਸੀਂ ਕਹੀਏ ਕਿ ਪਰਮਾਤਮਾ ਸਾਨੂੰ ਦੇ, ਤੇ ਫਿਰ ਸਾਨੂੰ ਉਹਦਾ ਨਿਤਨੇਮ ਵੀ ਜ਼ਰੂਰ ਕਰਨਾ ਚਾਹੀਦਾ, ਬਾਣੀ ਨਾਲ ਵੀ ਜ਼ਰੂਰ ਜੁੜਨਾ ਚਾਹੀਦਾ। ਵਾਹਿਗੁਰੂ ਜੀ, ਕਈ ਸੰਗਤਾਂ ਕਹਿ ਦਿੰਦੀਆਂ ਅਸੀਂ ਬਹੁਤ ਪਾਠ ਕਰਦੇ ਹਾਂ, ਪਰ ਸਾਡੇ 'ਤੇ ਕਿਰਪਾ ਨਹੀਂ ਹੁੰਦੀ ਹੈਗੀ। ਬਾਬਾ ਜੀ ਸਾਡੇ 'ਤੇ ਕਿਰਪਾ ਨਹੀਂ ਕਰਦੇ ਹੈਗੇ। ਕਿਰਪਾ ਤਦੀ ਹੋਣੀ ਆ ਜੇ ਅਸੀਂ ਆਪਣੇ ਨਾਲ ਨਾਲ ਦੂਸਰਿਆਂ ਦੀ ਵੀ ਭਲਾ ਮੰਗੀਏ, ਦੂਸਰਿਆਂ ਦੀ ਵੀ ਕਿਸੇ ਸਮਾਨ ਨੂੰ ਦੇਖ ਕੇ ਈਰਖਾ ਮਨ ਵਿੱਚ ਨਾ ਲੈ ਕੇ ਆਈਏ। ਕਦੀ ਅਸੀਂ ਪਾਠ ਕਰਦੇ ਸੋਚਦੇ ਹਾਂ ਕਿ ਸਾਡੇ ਕੋਲ ਇੰਨਾ ਹੋਣਾ ਚਾਹੀਦਾ ਆ, ਪਰ ਦੂਸਰੇ ਕਿਸੇ ਕੋਲ ਨਹੀਂ ਹੋਣਾ ਚਾਹੀਦਾ। ਵਾਹਿਗੁਰੂ ਜੀ, ਇਹ ਵੀ ਇੱਛਾ ਜਿਹੜੀ ਸਾਡੀ ਆ ਪੂਰੀ ਨਹੀਂ ਹੋ ਸਕਦੀ ਹੈਗੀ। ਉਹ ਫਿਰ ਸਾਨੂੰ ਕਿਉਂ ਦਾਤਾਂ ਦੇਣਗੇ ਜਦ ਅਸੀਂ ਦੂਸਰਿਆਂ ਦਾ ਬੁਰਾ ਸੋਚਾਂਗੇ ਤਾਂ। ਅਸੀਂ ਜਦੋਂ ਵੀ ਪਾਠ ਕਰੀਏ, ਸਾਡੇ ਮਨ ਨੂੰ ਸ਼ਾਂਤੀ ਹੋਣੀ ਚਾਹੀਦੀ ਆ ਅਤੇ ਪਾਠ ਕਰਦੇ ਹੋਏ ਸਰਬੱਤ ਦਾ ਭਲਾ ਵੀ ਮੰਗੀਏ। ਜਦ ਅਸੀਂ ਸਰਬੱਤ ਦਾ ਭਲਾ ਮੰਗਾਂਗੇ ਅਤੇ ਸਾਡੀਆਂ ਵੀ ਸਾਰੀਆਂ ਇੱਛਾ ਪੂਰੀਆਂ ਹੋ ਜਾਣਗੀਆਂ। ਬਾਣੀ ਸਾਡੀ ਸ਼ੁੱਧ ਅਤੇ ਸਪਸ਼ਟ ਹੋਣੀ ਚਾਹੀਦੀ ਆ। ਬਾਣੀ ਦਾ ਭਾਵ ਤਦੀ ਸਾਨੂੰ ਮਿਲਣਾ ਆ। ਇੱਕ ਜਗ੍ਹਾ ਮੈਂ ਪੜ੍ਹਿਆ ਸੀਗਾ, ਕਿਸੇ ਮਹਾਂਪੁਰਸ਼ ਨੇ ਕਿਹਾ ਆ ਕਿ ਕਈ ਬਾਣੀ ਜਿਹੜੀ ਆ ਸ਼ੁੱਧ ਨਹੀਂ ਪੜ੍ਹ ਸਕਦੇ ਹੈਗੇ, ਅਤੇ ਉਹ ਬੀਬੀ ਨੂੰ ਕਿਹਾ ਕਿ ਤੁਸੀਂ ਬਾਣੀ ਸ਼ੁੱਧ ਨਹੀਂ ਪੜ੍ਹਦੇ ਹੈਗੇ, ਅਤੇ ਬੀਬੀ ਨੇ ਕਿਹਾ, ਉਹ ਮੇਰਾ ਬਾਬਾ, ਮੇਰਾ ਵਾਹਿਗੁਰੂ ਆਪਣੇ ਆਪ ਹੀ ਇਹਨੂੰ ਠੀਕ ਕਰ ਲਏਗਾ। ਉਹ ਸਾਡੇ ਵਾਹਿਗੁਰੂ ਨੇ ਤਾਂ ਬਾਣੀ ਠੀਕ ਕਰ ਲੈਣੀ ਆ, ਸ਼ੁੱਧ ਦੱਸ ਦੇਣੀ ਸਾਨੂੰ। ਪਰ ਜਦੋਂ ਵੀ ਅਸੀਂ ਪਾਠ ਕਰੀਏ ਤਾਂ ਬਹੁਤ ਹੀ ਸੋਚ ਸਮਝ ਕੇ ਅਤੇ ਧਿਆਨ ਨਾਲ, ਪਿਆਰ ਨਾਲ ਕਰੀਏ, ਤਾਂ ਕਿ ਬਾਣੀ ਜਿਹੜੀ ਆ ਅਸੀਂ ਸ਼ੁੱਧ ਪੜ੍ਹ ਸਕੀਏ। ਵਾਹਿਗੁਰੂ ਜੀ, ਪਾਠ ਤਾਂ ਸਾਰੇ ਹੀ ਕਰਦੇ ਆ। ਇਹ ਕਿਰਪਾ ਕਿਸੇ 'ਤੇ ਬਹੁਤ ਜ਼ਿਆਦਾ ਹੋ ਜਾਂਦੀ ਆ, ਕਿਸੇ 'ਤੇ ਥੋੜ੍ਹੀ ਹੁੰਦੀ ਆ। ਇਹ ਆਪਣੀ ਆਪਣੀ ਭਾਵਨਾ ਕਹੀ ਜਾ ਸਕਦੀ ਹੈ ਕਿ ਜਿੱਦਾਂ ਦੀ ਅਸੀਂ ਭਾਵਨਾ ਰੱਖ ਕੇ ਪਾਠ ਕਰਦੇ ਹਾਂ, ਜਿੰਨਾ ਕੁ ਅਸੀਂ ਧਿਆਨ ਲਗਾਉਂਦੇ ਹਾਂ, ਉਨੀ ਹੀ ਸਾਡੇ 'ਤੇ ਕਿਰਪਾ ਹੁੰਦੀ ਆ। ਜਿਨ੍ਹਾਂ ਦੇ ਮਨ ਗੁਰੂ ਨਾਲ ਜੁੜੇ ਹੋਏ ਆ, ਗੁਰੂ ਦੇ ਚਰਨਾਂ ਨਾਲ ਜੁੜੇ ਹੋਏ ਆ, ਉਹਨਾਂ 'ਤੇ ਬਹੁਤ ਜ਼ਿਆਦਾ ਕਿਰਪਾ ਹੁੰਦੀ ਆ। ਸਾਡੀਆਂ ਇੱਛਾ ਤਦੀ ਪੂਰੀਆਂ ਹੋਣੀਆਂ ਆ ਜਦ ਅਸੀਂ ਦੂਸਰਿਆਂ ਦੇ ਪ੍ਰਤੀ ਪਿਆਰ ਰੱਖਾਂਗੇ, ਪ੍ਰੇਮ ਰੱਖਾਂਗੇ, ਉਹਨਾਂ ਦੇ ਪ੍ਰਤੀ ਜਲਨ ਨਹੀਂ ਰੱਖਾਂਗੇ, ਆਪਣੇ ਮਨ 'ਚ ਦਵੇਸ਼ ਨਹੀਂ ਰੱਖਾਂਗੇ, ਈਰਖਾ ਨਹੀਂ ਕਰਾਂਗੇ, ਅਤੇ ਬਾਬਾ ਜੀ ਨੇ ਫਿਰ ਸਾਡੀਆਂ ਸਾਰੀਆਂ ਹੀ ਇੱਛਾ ਪੂਰੀਆਂ ਕਰ ਦੇਣੀਆਂ ਆ। ਇਨਸਾਨ ਦੁਖੀ ਆਪਣੇ ਕੋਲ ਨਹੀਂ ਹੁੰਦਾ। ਇਨਸਾਨ ਜਿਹੜਾ ਆ ਉਹ ਦੂਸਰੇ ਵੱਲ ਦੇਖ ਕੇ ਦੁਖੀ ਜ਼ਿਆਦਾ ਹੁੰਦਾ ਆ। ਉਹਨੂੰ ਇਹ ਲੱਗਦਾ ਉਹਦੇ ਕੋਲ ਜ਼ਿਆਦਾ ਹੈਗਾ, ਮੇਰੇ ਕੋਲ ਨਹੀਂ ਹੈਗਾ। ਵਾਹਿਗੁਰੂ ਜੀ, ਆਪ ਵੀ ਕਿਰਪਾ ਦੇ ਪਾਤਰ ਬਣ ਸਕਦੇ ਹੋ ਜੇ ਗੁਰੂ ਦੇ ਚਰਨਾਂ ਨਾਲ ਜੁੜ ਜਾਵੋ, ਗੁਰੂ ਦੇ ਪਿਆਰ ਨਾਲ ਭਿੱਜ ਜਾਵੋ, ਅਤੇ ਆਪ ਜੀ ਦੀਆਂ ਸਾਰੀਆਂ ਹੀ ਇੱਛਾ ਮਹਾਰਾਜ ਨੇ ਪੂਰੀਆਂ ਕਰ ਦੇਣੀਆਂ ਆ। ਸਾਨੂੰ ਆਪਣੇ ਮਨ ਦੇ ਵਿੱਚੋਂ ਕਾਮ, ਕ੍ਰੋਧ, ਲੋਭ, ਮੋਹ, ਹੰਕਾਰ ਇਹ ਸਾਰੇ ਕੱਢਣੇ ਪੈਣੇ ਆ। ਜਦ ਇਹ ਸਾਰੇ ਅਸੀਂ ਕੱਢ ਦਿੱਤੇ, ਗੁਰੂ ਦੇ ਚਰਨਾਂ ਨਾਲ ਅਸੀਂ ਜੁੜ ਗਏ, ਗੁਰੂ ਦੇ ਪਿਆਰ ਵਿੱਚ ਅਸੀਂ ਭਿੱਜ ਗਏ, ਅਤੇ ਫਿਰ ਗੁਰੂ ਨੇ ਸਾਡੀਆਂ ਜਿਹੜੀਆਂ ਸਾਰੀਆਂ ਹੀ ਇੱਛਾ ਪੂਰੀਆਂ ਕਰ ਦੇਣੀਆਂ ਆ। ਇਹ ਜਿਹੜੇ ਸਾਡੇ ਮਨਾਂ ਦੇ ਵਿੱਚ ਪੰਜ ਚੋਰ ਬੈਠੇ ਹੋਏ ਆ, ਸਭ ਤੋਂ ਪਹਿਲਾਂ ਸਾਨੂੰ ਇਹਨਾਂ ਨੂੰ ਹਟਾਉਣਾ ਆ, ਇਹਨਾਂ ਨੂੰ ਭਜਾਉਣਾ ਆ। ਜਦ ਇਹ ਭੱਜ ਜਾਣਗੇ ਤਾਂ ਅਸੀਂ ਗੁਰੂ ਦੇ ਚਰਨਾਂ ਨਾਲ ਜੁੜ ਜਾਵਾਂਗੇ। ਜੇ ਅਸੀਂ ਗੁਰੂ ਕੋਲੋਂ ਕੁਛ ਲੈਣਾ ਆ ਤੇ ਉਹਦੇ ਅੱਗੇ ਅਸੀਂ ਅਰਦਾਸਾਂ ਬੇਨਤੀਆਂ ਕਰੀਏ। ਅਸੀਂ ਹਮੇਸ਼ਾ ਪਰਮਾਤਮਾ ਦੇ ਅੱਗੇ ਹੱਥ ਜੋੜ ਕੇ ਅਰਦਾਸ ਕਰੀਏ, ਵਾਹਿਗੁਰੂ ਜੀ, ਅਸੀਂ ਤੇਰੇ ਬੰਦੇ ਹਾਂ, ਭੁੱਲਣਹਾਰ ਹੈ, ਤੂੰ ਬਖਸ਼ਣਹਾਰ ਹੈ, ਸਾਨੂੰ ਬਖਸ਼। ਤੇ ਉਹ ਜ਼ਰੂਰ ਸਾਨੂੰ ਬਖਸ਼ੇਗਾ ਤੇ ਸਾਡੀਆਂ ਸਾਰੀਆਂ ਹੀ ਇੱਛਾਵਾਂ ਪੂਰੀਆਂ ਕਰਨਗੇ। ਉਹ ਪਾਠ ਇਸ ਤਰ੍ਹਾਂ ਹੈ ਜੀ। ਗਉੜੀ ਮਹੱਲਾ ਪੰਜਵਾਂ। ਜਿਸ ਸਿਮਰਤ ਦੁੱਖ ਸਭ ਜਾਏ, ਨਾਮ ਰਤਨ ਵਸੇ ਮਨ ਆਏ, ਜਪ ਮਨ ਮੇਰੇ ਗੋਬਿੰਦ ਕੀ ਬਾਣੀ। ਜਿਸ ਸਿਮਰਤ ਦੁੱਖ ਸਭ ਜਾਏ, ਨਾਮ ਰਤਨ ਵਸੇ ਮਨ ਆਏ, ਜਪ ਮਨ ਮੇਰੇ ਗੋਬਿੰਦ ਕੀ ਬਾਣੀ। ਇਹ ਪਾਠ ਆਪ ਜੀ ਨੂੰ ਜਦੋਂ ਵੀ ਟਾਈਮ ਮਿਲੇ, ਜਦੋਂ ਵੀ ਆਪ ਜੀ ਕੋਲ ਟਾਈਮ ਹੋਏ, ਦਿਨ ਨੂੰ, ਸਵੇਰ ਨੂੰ, ਰਾਤ ਨੂੰ, ਜਦੋਂ ਵੀ ਟਾਈਮ ਹੋਏ ਤਦੀ ਆਪ ਇਹ ਪਾਠ ਕਰਦੇ ਰਹੋ। ਜਿੰਨੀ ਵਾਰ ਹੋ ਸਕੇ ਇਹ ਪਾਠ ਕਰੋ। ਇਸ ਪਾਠ ਦੀ ਬਹੁਤ ਮਹਿਮਾ ਆ। ਬਾਬਾ ਜੀ ਆਪ ਜੀ ਦੀਆਂ ਸਾਰੀਆਂ ਹੀ ਦੁੱਖ ਦਲਿੱਦਰ ਦੂਰ ਕਰ ਦੇਣਗੇ, ਆਪ ਦੀਆਂ ਸਾਰੀਆਂ ਹੀ ਇੱਛਾ ਪੂਰੀਆਂ ਕਰ ਦੇਣਗੇ, ਘਰ 'ਚ ਵੀ ਸੁੱਖ ਸ਼ਾਂਤੀ ਹੋ ਜਾਏਗੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।